ਚਟਾਟ ਹੈ।
ਪਟਾਸ ਨਹੀਂ ਹੁੰਦੀ।
ਮਸਾਲਾ।
ਉਹ ਬੱਚੇ ਚਲਾਉਂਦੇ ਨਹੀਂ।
ਅੱਛਾ, ਪਟਾਸ।
ਕੀ ਰੇਟ?
ਬੰਮ ਵਾਲੇ।
ਓਕੇ।
ਪੱਤਾ।
ਵੇਚਣ ਵਾਸਤੇ ਆ, ਹਾਂ।
ਚੱਲ।
ਇਹ ਤਾਂ ਖੁਦ ਲਿੱਤੀ ਹੈ, ਇੱਥੇ ਲਿਆ ਕੇ ਫੇਈ ਹੈ, ਅੱਧੀ ਅੰਕਲ ਦੀ, ਅੱਧੀ ਮੇਰੀ ਹੈ।
ਕੀ ਰੇਟ ਮਿਲੀ ਹੈ?
ਇਹ ਮਿਲੀ 900 ਰੁਪਏ ਕਿਲੋ।
900 ਰੁਪਏ ਕਿਲੋ?
ਪਹਿਲਾਂ 600 ਸੀਗੀ ਪਿਛਲੇ ਸਾਲ।
ਆ ਭਾਜੀ।
ਇਹ ਆਮ ਮਿਲ ਜਾਂਦੀ ਐ ਇੰਨੀ?
ਨਹੀਂ ਮਿਲਦੀ।
ਨਹੀਂ ਮਿਲਦੀ।
ਕਿੱਥੋਂ ਲਿਆਏ ਹੋ?
ਕਿਲੋ ਤੋਂ ਘੱਟ ਦਿੰਦੇ ਨਹੀਂ।
ਵੀ ਆਪਾਂ ਲੈਣੀ ਹੋਵੇ ਤਾਂ?
ਪਤਾ ਨਹੀਂ, ਉਹਨਾਂ ਨੂੰ ਪਤਾ, ਕਿਲੋ ਤੋਂ ਘੱਟ ਦਿੰਦੇ ਨਹੀਂ।
ਵੀਰੇ, ਕਿੱਥੋਂ ਮਿਲੂਗੀ ਲੈਣੀ ਹੋਵੇ ਤਾਂ?
ਬਸਤੀ ਉਹ।
ਕਿਹਦੇ ਕੋਲੋਂ?
ਨੁੱਕਰ ਤੇ ਦੁਕਾਨ ਹੋਵੇ ਤਾਂ ਮਿਲੀ ਸੀ।
ਐ ਦੇ ਦੂਗਾ ਤੇ ਸਾਨੂੰ?
ਇਹ ਆਮ ਨਹੀਂ ਜਲਦੀ ਦਿੰਦਾ ਕੋਈ।
ਹਾਂ।
ਯਾਰ, ਦੇ ਦੋ ਮੈਨੂੰ ਉੱਪਰ।
ਇਹ ਹੋਊਗੀ ਅੱਧਾ ਕਿਲੋ ਨਾ?
ਨਹੀਂ, ਅੱਧਾ ਕਿਲੋ।
ਕਿਲੋ?
ਅੱਧਾ ਕਿਲੋ।
ਅੱਧਾ ਕਿਲੋ ਆ।
ਜਿਵੇਂ ਵੀਰੇ ਹੁਣ ਗੈਸ ਦੇ ਨੇੜੇ ਤੇੜੇ ਏਦਾਂ ਕੋਈ ਡਰ?
ਡਰ ਤਾਂ ਹੈਗਾ ਹੀ ਆ।
ਡਰ ਹੈਗਾ ਨਾ?
ਹੈਲੋ।
ਸਾਨੂੰ ਸਿੱਧਾ ਨਹੀਂ ਦਊਗਾ ਬੰਦਾ? ਕੋਈ ਕੰਟੈਕਟ ਨੰਬਰ ਹੈਗਾ ਉਹਦਾ?
ਇਹ ਕਿਸੇ ਯਾਰ ਦੋਸਤ ਤੋਂ ਮੰਗਾਈ ਸੀ, ਉਹ ਇੱਥੇ ਆਉਂਦਾ ਹੀ ਖਾਣ, ਉਹ ਲੈ ਕੇ।
ਮੈਂ ਕਿਹਾ ਚੱਲ ਦੀਵਾਲੀ ਸੀਗੀ ਨਾ ਯਾਰ।
ਮੈਂ ਕਿਹਾ ਮੇਰੇ ਕੋਲ ਹੈਗੀ ਆ ਉਹ ਗੰਨ ਜੀ ਭੈਣ।
ਭਾਜੀ।
ਮੈਂ ਕਿਹਾ
ਆਹ ਵਾਲੇ ਪਾਈਓ, ਛੇਤੀ ਬਣ ਆਹ ਵਾਲੇ ਪਾਈਓ।
ਮਾੜਾ ਕਰਕੇ ਦੇਖ ਲਓ ਭਾਜੀ, ਜੇ ਮਿਲ ਜਾਂਦੀ ਹੈ ਤਾਂ। ਦੀਵਾਲੀ ਹੈ, ਮੈਂ ਕਿਹਾ।
ਕੱਲ ਹੀ ਆਏਗਾ।
ਹੈ?
ਕੱਲ ਹੀ ਆਏਗਾ।
ਮੁੰਡਿਆ, ਨੰਬਰ ਦੇ ਦਿਓ ਸਾਨੂੰ।
ਅਗਲੇ ਨੇ ਸਾਨੂੰ ਦੇਣੀ ਵੀ ਬੰਦ ਕਰ ਦੇਣੀ।
ਅਸੀਂ ਕਿਹੜਾ ਆਪਾਂ ਕੋਲ।
ਨਹੀਂ, ਤੁਸੀਂ ਮੰਗਾ ਲਓ, ਮੰਗਾ ਦਿਓ ਤੁਸੀਂ। ਮੰਗਾ ਦਿਓ।
ਤੁਸੀਂ ਮੰਗਾ ਦਿਓ।
ਦਿੰਦੇ ਨਹੀਂ।
ਤੁਸੀਂ ਮੰਗਾ ਦਿਓ ਯਾਰ, ਸਾਨੂੰ ਅੱਧਾ ਕਿਲੋ ਦੇਵਾ ਦਿਓ ਬਸ, ਬਹੁਤ।
ਕੱਲ ਮਿਲ ਜੂਗੀ ਫਿਰ?
ਕੱਲ ਮੈਂ ਦੇਖੋ ਮਾੜਾ ਭਾਈ।
ਇਹਨਾਂ ਦਾ ਨੰਬਰ ਲੈ ਲਓ ਫਿਰ ਤੁਸੀਂ। ਇਹਨਾਂ ਦਾ ਨੰਬਰ ਲੈ ਲਾ ਤੂੰ ਸ਼ਾਹ ਉਹਨਾਂ ਦਾ।
ਲੈ ਕੇ ਯਾਰ।
ਚਾਹੀਦੀ ਹੋਊਗੀ ਯਾਰ, ਮੰਗਾ ਲਾਂਗੇ ਆਪਾਂ।
ਤੇ ਕੱਲ ਦੀਵਾਲੀ ਹੈਗੀ, ਆਪਾਂ ਨੂੰ ਲੋੜ ਤਾਂ ਪੈਣੀ ਪੈਣੀ ਆ।
ਕੱਲ ਤਾਂ ਦੀਵਾਲੀ ਹੈਗੀ ਆ ਨਾ।
ਅੱਗੋਂ ਗੁਰਪੁਰਬ ਆ ਜਾਣਾ ਆਪਣਾ, ਗੁਰਪੁਰਬ ਨੂੰ ਵੀ ਲੋੜ ਪੈਣੀ ਆ ਆਪਾਂ ਨੂੰ। ਵੀਰੇ, 2-3 ਕਿਲੋ ਮੰਗਾ ਦੇਗਾ?
ਚਲੋ ਆਏਗਾ, ਮੈਂ ਕਹਿ ਦਾਂਗਾ।
ਨੰਬਰ
6280
62 80 6564
80 6564 89।
ਮੈਂ ਕਿਹਾ ਮੈਂ ਸੋਚਿਆ ਲਿੱਟੀ ਬਣਾਉਣ ਲੱਗੇ ਕਿਤੇ, ਉਹ ਚੋਖਾ ਚੋਖਾ ਹੈਗਾ ਲੱਗਦਾ ਨਹੀਂ।
ਕਾਲ ਮਾਰ ਦਿਓ।
ਸਾਗਰ, ਇੱਕ ਸਮੋਸਾ ਦੇ ਦੇ ਇਹਨੂੰ।
ਕੀ ਨਾਮ ਕੀ ਹੈ ਵੀਰੇ?
ਸਾਗਰ ਨਾ।
ਸਾਗਰ। ਸਾਗਰ ਦੀ ਐਕਟਿਵਾ।
ਭਾਜੀ।
ਕੱਲ ਕੱਲ ਨੇ ਆਪਣਾ ਜੋ ਸਟਾਰਟ ਹੋਣਾ।
ਭਾਜੀ, ਇਹ ਨਮਕ
ਆ ਗਿਆ ਜੀ।
ਵੈਸੇ ਆ ਖਤਰਾ ਵਾ ਨਾ ਸਾਲਾ, ਉਰੇ ਐ ਰੱਖਿਆ ਜਿਵੇਂ ਗੈਸ ਗੂਸ ਹੈਗੀ ਹੈ ਜਾਂ ਹੋਰ ਕੁਛ।
ਕੱਟ ਦੇ।
ਫਟ ਵੀ ਸਕਦਾ, ਮਸਾਲਾ ਹੈ।
ਕੱਟ ਦੇ।
ਅੱਗੇ ਨਾਲ ਜਲਦੀ ਵੀ ਕੋਈ ਗੱਲਬਾਤ ਹੋ ਜੇ ਫਿਰ।
ਉਹੀ ਮਸਾਲਾ ਹੈ।
ਤਿੱਖੀ ਚਟਨੀ ਹੋਰ ਪਾਓ ਥੋੜੀ।
ਬਸਤੀ ਮਿਲਦਾ ਮੁੰਡਾ ਕਹਿੰਦਾ, ਬਸਤੀ ਹੈ, ਬਸਤੀ ਰਹਿੰਦਾ ਇਹ।
ਬਸਤੀ ਲੈਣੇ ਹੋ?
ਬਸ ਇੱਕ ਕੋਈ ਮੁੰਡਾ ਲਿਆ ਕੇ ਦਿੱਤਾ ਉਹਨੇ ਸਮੋਸੇ ਖਾਦੇ ਉਹ ਲਿਆ।
ਚੱਲ ਗਿਆ ਓਏ ਸਮੋਸੇ।
ਦੇ ਰਹੇ ਹੋ, ਦੇ ਰਹੇ ਹੋ, ਹੋਲ ਤੋਂ ਜਾਏ ਪਹਿਲੇ।
800 ਰੁਪਏ।
ਅੱਛਾ, ਬਸਤੀ ਜਦੋਂ ਆਪਾਂ ਜਾਂਦੇ ਹਾਂ, ਰਾਹ ਰੋਡ ਵੜ ਗਏ, ਉੱਥੋਂ ਕਿੱਥੇ ਜੇ?
ਹਾਂਜੀ, ਉੱਥੋਂ ਹੀ ਮਿਲਦਾ ਹੈ। ਕਹਿੰਦੇ ਨੁੱਕਰ ਤੋਂ, ਕਹਿੰਦੇ ਦੁਕਾਨ ਹੈ, ਉਹਦੇ ਕੋਲ ਮਿਲਣਾ।
ਕਰਿਆਨੇ ਦੀ ਆ, ਕਾਹਦੀ ਆ?
ਮੈਨੂੰ ਤਾਂ ਪਤਾ ਨਹੀਂ।
ਮੈਂ ਫੋਨ ਮਾਰ ਕੇ ਪੁੱਛ ਲਓ ਯਾਰ।
ਨੰਬਰ ਨਹੀਂ ਹੈ ਭਾਜੀ,
ਅਸੀਂ ਹੁਣੀ ਜਾ ਜਾਂਦੇ ਹਾਂ, ਨੇੜੇ ਹੈਗੇ ਆ।
ਨੰਬਰ ਨਹੀਂ ਹੈ। ਜਿੱਦਾਂ ਤੁਸੀਂ ਆਏ ਏਦਾਂ ਹੀ ਆ, ਮੁੰਡਾ ਯਾਰ ਦੋਸਤ ਹੀ ਆ।
ਤੁਰਦੇ ਫਿਰਦੇ ਦੇ ਜਾਂਦੇ ਆ, ਏਦਾਂ ਨਹੀਂ ਨੰਬਰ ਦਿੰਦੇ ਆ।
ਚਲੋ ਚਲੀਏ ਫਿਰ, ਦੇ ਫਿਰ ਮੰਗਾ ਦਿਓ
ਹਲ
ਚੱਲ ਗੱਲ ਕਰ ਲਈ ਫਿਰ ਫੋਨ।
ਵੀਰੇ, 2-3 ਕਿਲੋ ਮੰਗਾ ਦਿਓ ਇਹਨਾਂ ਤੋਂ। ਠੀਕ ਹੈ। ਪੈਸੇ
ਤੁਹਾਡੇ ਕੋਲ ਨੰਬਰ ਆ ਗਿਆ ਭਾਈ, ਮੁੰਡੇ ਨੂੰ ਫੋਨ ਕਰ ਦੇ, ਦੋ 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 ਕੁ 3 ਕਿਲੋ ਮਿਲ ਜਾਏ।
ਭਾਈ, ਪੈਸੇ ਹੁਣ ਦੇ ਜੀਏ, ਕਿਵੇਂ ਦੇਈਏ? ਕੀ ਰੇਟ ਆ?
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਤੁਹਾਨੂੰ ਮੈਂ ਜਿੱਦਾਂ ਮੈਂ ਕਹਾਂਗਾ ਨਾ, ਉਹ ਲਿਆ ਦੂਗਾ।
ਕੀ ਰੇਟ ਕੀ ਦੇਊਗਾ ਆਪਾਂ ਨੂੰ?
ਕੀ ਭਾ ਕਹਿੰਦੇ ਆ? ਮੈਂ 800 ਰੁਪਏ ਲਿੱਤੇ।
800 ਰੁਪਇਆ ਹੋਇਆ। ਆਪਾਂ ਨੂੰ ਕਿੰਨੀ ਲੋੜ ਪੈ, ਕਿੰਨੇ ਤੱਕ ਆਪਣਾ ਸਰ ਜੂਗਾ ਯਾਰ? ਦੇਖ, ਗੁਰਪੁਰਬ ਹੈਗਾ
ਅੱਧਾ ਕਿਲੋ, ਕਿਲੋ ਤੋਂ ਵੱਧ ਨਹੀਂ ਦਿੰਦੇ ਭਾਜੀ।
ਕਿੰਨੇ?
ਇੱਥੇ 3-3 ਕਿਲੋ ਕੌਣ ਦਊਗਾ?
2 ਕਿਲੋ ਦੇ ਦੂਗਾ।
ਨਹੀਂ, ਸਾਨੂੰ ਵੀ ਅੱਧਾ ਕਿਲੋ ਮੁਸ਼ਕਲ ਨਾਲ ਦਿੱਤੀ ਪਾਈ, ਅੰਕਲ ਲੈ ਕੇ ਜਾਣਗੇ।
ਕਿਲੋ
ਭਤੀਜੇ ਨੇ ਜਿੱਦ ਕੀਤੀ ਹੈ ਬਜਾਣਾ ਬਜਾਣਾ, ਮੈਂ ਕਿਹਾ ਚੱਲ ਮੈਂ ਲਿਆ ਦਾਂਗਾ।
ਕਿਲੋ ਤਾਂ ਕਿਲੋ ਵੀ ਨਹੀਂ ਮਿਲ ਸਕਦੀ।
ਯਾਰ, ਬੱਚਿਆਂ ਲਈ ਤਾਂ ਵੈਸੇ ਹੀ ਮਾੜਾ ਯਾਰ।
ਬੱਚਿਆਂ ਲਈ ਮਾੜਾ, ਬੱਚੇ ਕਿਹੜਾ ਹਟਦੇ ਭਾਜੀ।
ਬੱਚਾ ਸਾਡਾ ਬੱਚਾ, ਸਾਡੇ ਮੁੰਡਾ ਸੀਗਾ, ਉਹ ਗੁਰਪੁਰਬ ਵਾਲੇ ਦਿਨ ਬਾਜ਼ਾਰ ਪਟਾਕਾ ਮਾਰਿਆ, ਬੈਗ ਮਾਰਿਆ, ਉਹਦੀਆਂ ਉਂਗਲੀਆਂ
ਇਹ ਬੈਗ ਵੀ ਮਾਰ ਜਾਂਦੀ। ਸਗੋਂ ਉਹਦੀ ਪਟਾਸ ਹੈ ਨਾ, ਉਹ ਹੋ ਗਈ ਸੀਗੀ, ਜਾਮ ਹੋ ਗਈ ਸੀ। ਉਹਨੇ ਸਗੋਂ 50 ਰੁਪਏ ਡੀਜ਼ਲ ਲਿਆ ਕੇ ਉਹਨੂੰ ਕਰਕੇ ਚੰਗੀ ਤਰ੍ਹਾਂ ਹੁਣ ਉਹਨੂੰ ਕੀਤਾ ਆ, ਕਹਿੰਦਾ ਲਿਆ ਕੇ ਦੇ, ਲਿਆ ਕੇ ਦੇ।
ਇੰਨੀਆਂ ਇੰਨੀਆਂ ਵੀਰੇ ਉਂਗਲਾਂ ਉੱਡ ਗਈਆਂ ਚਾਰੋਂ ਉਹਦੀਆਂ ਪਿਛਲੇ ਸਾਲ ਦੀਆਂ।
ਹਟਦੇ ਨਹੀਂ ਭਾਜੀ, ਕੀ ਕਰੀਏ? ਮੈਂ ਉਹਨੂੰ ਕਿਹਾ, ਮੈਂ ਕਿਹਾ ਬੰਬ ਬੁੰਬ ਲੈ ਲੈ, ਕਹਿੰਦਾ ਨਹੀਂ, ਆਤੰਕਵਾਦੀ ਕਹਿੰਦਾ।
ਇਹ ਕਿੰਨੇ ਸਾਲ ਦਾ ਬੱਚਾ ਵਾ?
ਮੈਂ ਕਿਹਾ ਪਿਛਲੇ ਮੇਰੇ 14 ਸਾਲ।
ਨਾ ਚਲਾਣ ਦਿਓ ਯਾਰ ਇਹਨਾਂ ਚਾਹੇ ਤੁਸੀਂ ਆਪ ਚਲਾ ਲਓ, ਬੱਚੇ ਨੂੰ ਨਾ ਦਿਓ ਯਾਰ।
ਹੁਣ ਅੰਕਲ ਦਾ ਪੋਤਾ ਇੰਨੀ ਜਿੱਦ ਕਰ ਰਿਹਾ, ਹੁਣ ਘੱਟੋ ਘੱਟ ਮੈਂ 10 ਫੋਨ ਆ ਜਾਣੇ ਅੰਕਲ ਦੇ ਪੋਤੇ ਦੇ।
ਕਿੰਨੀ ਉਮਰ ਆ ਉਹਦੀ?
ਕਿੰਨੀ ਉਮਰ ਹੈ?
12 ਸਾਲ ਦਾ।
12 ਸਾਲ ਦਾ।
12 ਸਾਲ। ਨਹੀਂ ਯਾਰ, ਬੱਚੇ ਆ, ਬੱਚਿਆਂ ਲਈ ਨਹੀਂ ਹੈਗੀ।